ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਰੜ੍ਹ ਫਾਰਮਿੰਗ ਫੈਨ ਦੇ ਉੱਤੇ। ਸੋ ਦੋਸਤੋ, ਬੜਾ ਪਿਆਰ ਦੇ ਰਹੇ ਹੋ ਆਪਣੇ ਚੈਨਲ ਨੂੰ, ਸੋ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀ ਆਪਣੀਆਂ ਵੀਡੀਓ ਦੇਖਦੇ ਆ, ਲਾਈਕ ਕਰਦੇ ਆ, ਕਮੈਂਟ ਕਰਦੇ ਆ। ਸੋ ਦੋਸਤੋ, ਅਸੀਂ ਚਾਹੁੰਦੇ ਹੁੰਦੇ ਵੀ ਜਿੰਨੀ ਵੀ ਅਸੀਂ ਜਾਣਕਾਰੀ ਦਿੰਦੇ ਹਾਂ, ਸਹੀ ਜਾਣਕਾਰੀ ਹੋ ਸਕੇ ਤੇ ਤੁਹਾਡੇ ਕੰਮ ਆ ਸਕੇ। ਸੋ ਵੀਡੀਓ ਬਣਾਉਣ ਨੂੰ ਤਾਂ ਆਪਾਂ ਵੀ ਹਫਤੇ ਦੇ ਵਿੱਚ ਜਿੰਨੀਆਂ ਵੀ ਬਣਾ ਸਕੀਏ, ਕੰਟੈਂਟ ਆਪਣੇ ਕੋਲ ਕੰਟੈਂਟ ਜਿਹੜੇ ਬਹੁਤ ਹੈਗੇ ਆ, ਪਰ ਆਪਾਂ ਆਪਣੇ ਕੋਲ ਸਮਾਂ ਘੱਟ ਹੁੰਦਾ ਇੱਕ ਤਾਂ, ਕਿਉਂ ਪਸ਼ੂਆਂ ਦਾ ਕੰਮ ਵੀ ਕਰਨਾ ਹੁੰਦਾ ਤੇ ਬਾਕੀ ਹੋਰ ਜਿਵੇਂ ਕੋਈ ਕਬੀਲਦਾਰੀ ਦੇ ਕੰਮ ਹੁੰਦੇ ਉਹ ਵੀ ਕਰਨੇ ਪੈਂਦੇ ਆ। ਸੋ ਦੋਸਤੋ, ਕੁਝ ਕੁ ਨਾ ਮਿੱਤਰਾਂ ਦੇ, ਵੀਰਾਂ ਦੇ, ਫਾਰਮਰਾਂ ਦੇ ਸਵਾਲ ਸੀਗੇ ਵੀ ਜਿਵੇਂ ਹੁਣ ਗਾਵਾਂ ਦੀ ਹੁਣ ਸੂਆ ਸਟਾਰਟ ਹੋ ਚੱਲਿਆ ਵੀ ਸਾਰੇ ਫਾਰਮਾਂ ਦੇ ਉੱਤੇ ਜਾਂ ਹੋਣ ਲੱਗ ਜਾਣਾ, ਤੇ ਜਿਹੜੇ ਆਪਣੇ ਨਵੇਂ ਬੱਚੇ ਹੁੰਦੇ ਆ ਬਾਈ, ਸਟਾਰਟਿੰਗ ਹੋਣੀ ਹੈ ਜਿਹੜੀ ਨਵੇਂ ਬੱਚੇ ਤੋਂ ਹੀ ਹੋਣੀ ਹੈਗੀ। ਜਦੋਂ ਆਪਾਂ ਡੇਅਰੀ ਫਾਰਮ ਦਾ ਜੇ ਅੱਜ ਆਪਾਂ ਬੱਚੇ ਦੀ care ਕਰਾਂਗੇ ਤਾਂ ਹੀ ਆਪਾਂ ਨੂੰ ਅੱਗੇ ਜਾ ਕੇ ਜਿਹੜਾ ਉਹਦਾ ਪ੍ਰੋਪਰ ਆਪਾਂ ਨੂੰ ਫਾਇਦਾ ਹੋਣਾ, ਦੁੱਧ ਲੈਣਾ ਗਾ ਤੇ ਲੰਮੇ ਸਮੇਂ ਤੱਕ ਆਪਣੇ ਫਾਰਮ ਦੇ ਉੱਤੇ ਰਹਿਣਾ। ਸੋ ਦੋਸਤੋ, ਸਭ ਤੋਂ ਪਹਿਲਾਂ ਜਿਹੜੀ ਨੀਂਹ ਹੈ ਆਪਣਾ ਬੱਚਾ, ਉਹਦੀ ਸਭ ਆਪਾਂ ਨੂੰ ਜਾਣਕਾਰੀ ਸਹੀ ਹੋਣੀ ਚਾਹੀਦੀ ਆਪਾਂ ਵੀ ਕਿੰਨ ਕਿੱਦਾਂ ਉਹਦਾ ਜਿਹੜਾ ਪਾਲਣ ਪੋਸ਼ਣ ਕਰਨਾ ਚਾਹੀਦਾ, ਤੇ ਤਾਂ ਹੀ ਜਿਹੜੇ ਆਪਾਂ ਵੀ ਬੱਚੇ ਵਧੀਆ ਆਪਣੀ ਬਰੀਡ ਤਿਆਰ ਕਰ ਸਕਦੇ ਹਾਂ, ਤਾਂ ਕਿ ਵਧੀਆ ਆਪਾਂ ਦੁੱਧ ਲੈ ਸਕੀਏ ਤੇ ਆਪਦੀ ਜਿਹੜੀ ਇਨਕਮ ਆ ਸੋਰਸ ਨੇ ਵਧਾ ਸਕੀਏ। ਸੋ ਜੋ ਲੰਮਾ ਸਮਾਂ, ਜੋ ਲੰਮਾ ਲਾਈਫ ਆ ਜਿਹੜੇ ਆਪਣੇ ਪਸ਼ੂ ਦੀ ਰਹਿ ਸਕੇ, ਤਾਂ ਹੀ ਹੈ ਕਿ ਜੇ ਆਪਣੇ ਕੋਲੇ ਪਸ਼ੂ ਲੰਮਾ ਸਮਾਂ ਰਹੂਗਾ ਬਾਈ ਜੀ, ਫੇਰ ਹੀ ਆਪਾਂ ਉਹ ਤੋਂ ਦੁੱਧ ਲੈ ਸਕਾਂਗੇ। ਜੇ ਪਸ਼ੂ ਦੀ ਸਿਹਤ ਹੈ ਜਿਹੜੀ ਉਹ ਤੰਦਰੁਸਤ ਰਹੂਗੀ ਤੇ ਪਸ਼ੂ ਤੰਦਰੁਸਤ ਰਹੂਗਾ, ਤਾਂ ਹੀ ਆਪਾਂ ਫਾਰਮਰ ਦੇ ਉੱਤੇ ਕਾਮਯਾਬ ਆਪ ਕਹਿ ਸਕਦੇ ਹਾਂ। ਸੋ ਦੋਸਤੋ, ਅੱਜ ਕਰਦੇ ਹਾਂ ਆਪਣੇ ਨਵ ਜੰਮੇ ਬੱਚੇ ਦੀ ਵੀ ਕੀ ਉਹਦੀ care ਰੱਖਣੀ ਚਾਹੀਦੀ ਹੈ। ਸੋ ਸਭ ਤੋਂ ਪਹਿਲਾਂ ਤਾਂ ਆਪਣੀਆਂ ਵੱਛੀਆਂ ਦੇਖ ਲਓ ਤੁਸੀਂ, ਵਾਹਿਗੁਰੂ ਦੀ ਕਿਰਪਾ ਦੇ ਨਾਲ ਚੰਗੇ ਸੀਮਨ ਦੀਆਂ ਜਿਹੜੀਆਂ ਆਪਣੀਆਂ ਦੋ ਕਾਫ ਆ ਚੁੱਕੀਆਂ ਨੇ ਤੇ ਇਹਨਾਂ ਨੂੰ ਤਕਰੀਬਨ ਹੋ ਗਏ ਵੀ ਚਾਰ ਚਾਰ ਪੰਜ ਪੰਜ ਦਿਨਾਂ ਦੀਆਂ। ਤੁਸੀਂ ਮੈਨੇਜਮੈਂਟ ਚੈੱਕ ਕਰ ਲਓ ਵੀ ਮੈਨੇਜਮੈਂਟ ਕਿੱਦਾਂ ਦੀ ਹੋਣੀ ਚਾਹੀਦੀ ਹੈ। ਪਹਿਲਾਂ ਇਸ ਤਰ੍ਹਾਂ ਪਿੰਜਰਾ ਹੋਣਾ ਚਾਹੀਦਾ ਬਾਈ ਜੀ, ਪਿੰਜਰਾ ਦੇ ਉੱਤੇ ਪਸ਼ੂ ਜਿਹੜੇ ਬੈਠ ਕੇ ਇਹਨਾਂ ਦਾ ਜਿਹੜਾ ਪਿਸ਼ਾਬ ਵਗੈਰਾ ਉਹ ਥੱਲੇ ਚਲਿਆ ਜਾਂਦਾ, ਇੱਕ ਤਾਂ ਇਹਨਾਂ ਦੀ ਜਗ੍ਹਾ ਗਿੱਲੀ ਨਹੀਂ ਹੁੰਦੀ, ਦੂਸਰਾ ਬਾਈ ਮਿੱਟੀ, ਸਭ ਤੋਂ ਵੱਡੀ ਗੱਲ ਮਿੱਟੀ ਨਹੀਂ ਖਾਂਦੇ ਪਸ਼ੂ। ਜਾਨਵਰ ਬੱਚਾ ਹੁੰਦਾ ਜਿਹੜਾ ਮਿੱਟੀ ਖਾਣ ਦੇ ਨਾਲ ਜਿਹੜਾ ਅੰਦਰ ਮੜੱਪ ਵਗੈਰਾ ਹੀ ਪੈਦਾ ਹੁੰਦੇ ਨੇ। ਸੋ ਇੱਕ ਜਿਹੜਾ ਜਿਵੇਂ ਕੋਈ ਕਾਗਜ਼ ਵਗੈਰਾ ਜਾਂ ਕੋਈ ਲੀਰ ਵਗੈਰਾ ਹੁੰਦੀ ਆ, ਉਹ ਆਪਾਂ ਪਸ਼ੂ ਦੇ ਬਿਲਕੁਲ ਨੇੜੇ ਨਹੀਂ, ਬੱਚੇ ਦੇ ਬਿਲਕੁਲ ਨੇੜੇ ਨਹੀਂ ਰੱਖਣੀਆਂ। ਉਹਦੇ ਨਾਲ ਜਿਹੜਾ ਉਹਨੂੰ ਰੱਸਾ ਚੱਬਣ ਦੀ ਆਦਤ ਆ ਜਾਂ ਕਿਸੇ ਚੀਜ਼ ਨੂੰ ਮੂੰਹ ਮਾਰਨ ਦੀ ਆਦਤ ਜ਼ਿਆਦਾ ਪੈ ਜਾਂਦੀ ਹੈ। ਪਿੰਜਰੇ 'ਚ ਰੱਖਣ ਦਾ ਮਤਲਬ ਇਹੀ ਹੈ ਵੀ ਉਹ ਜਿਹੜੀ ਆਪਦੀ ਐਨਰਜੀ ਆ ਨਾ ਉਹ ਵੇਸਟ ਨਾ ਕਰਨ। ਸੋ ਇਸ ਕਰਕੇ ਇਹ ਪਿੰਜਰੇ ਦੇ ਵਿੱਚ ਜਿਹੜੀ ਮੈਨੇਜਮੈਂਟ ਹੈ ਉਸ ਨੂੰ ਤਾਂ ਦਿਖਾਈ ਹੈ ਵੀ ਇੱਦਾਂ ਦੀ ਕਰ ਲਓ ਤਾਂ ਬਹੁਤ ਵਧੀਆ, ਜੇ ਕਰ ਲਓ ਨਹੀਂ ਵੀ ਹੈਗਾ ਚਲੋ ਉਹ ਜਿਸ ਤਰ੍ਹਾਂ ਆਪਣੇ ਨੋਰਮਲ ਘਰਾਂ ਦੇ ਵਿੱਚ ਫਰਸ਼ ਦੇ ਉੱਤੇ ਤੁਸੀਂ ਕਿੱਲੇ 'ਤੇ ਵੀ ਬੰਨ੍ਹ ਸਕਦੇ ਹੋ। ਸੋ ਦੋਸਤੋ, ਗੱਲ ਕਰਦੇ ਹਾਂ ਵੀ ਮੰਨ ਲਓ ਵੀ ਜਦੋਂ ਬੱਚੇ ਦਾ ਬਰਥ ਹੁੰਦਾ ਤਾਂ ਸਭ ਤੋਂ ਪਹਿਲਾਂ ਕੀ ਕਰਨਾ ਚਾਹੀਦਾ। ਦੋਸਤੋ, ਸਭ ਤੋਂ ਪਹਿਲਾਂ ਵੀ ਜਦੋਂ ਬੱਚੇ ਦਾ ਬਰਥ ਹੋ ਗਿਆ, ਜਦੋਂ ਵੀ ਗਾਂ ਆਪਣੀ ਜਾਂ ਬੱਚਾ ਖੜ੍ਹਾ ਹੋਣ ਲੱਗ ਗਿਆ, ਉਹਨੂੰ ਸਭ ਤੋਂ ਪਹਿਲਾਂ ਵੀ ਇੱਕ ਘੰਟਾ ਹੋਵੇ ਚਾਹੇ ਅੱਧਾ ਘੰਟਾ ਹੋਵੇ, ਆਪਦੀ ਮਾਂ ਦਾ ਜਿਹੜਾ ਦੁੱਧ ਹੁੰਦਾ ਪਹਿਲਾਂ ਬੌਲਾ ਹੁੰਦਾ ਉਹ ਕੱਢ ਕੇ ਜ਼ਰੂਰ ਪਿਆਓ। ਇਹ ਵੇਟ ਨਹੀਂ ਕਰਨੀ ਹੈਗੀ ਵੀ ਜੇਰ ਪਈ ਹੈ ਚਾਹੇ ਨਹੀਂ ਪਈ ਹੈ, ਤੁਸੀਂ ਘੰਟੇ ਦੇ ਅੰਦਰ ਅੰਦਰ ਜਿੰਨਾ ਵੀ ਉਹ ਉਹਦਾ ਦੁੱਧ ਪੀਂਦਾ ਉਹਨੂੰ ਪ੍ਰੋਪਰ ਪੂਰਾ ਫੁੱਲ ਦੋ ਲੀਟਰ ਤਿੰਨ ਲੀਟਰ ਚੁੰਗੜੀ ਦੇ ਨਾਲ ਪਿਆਓ। ਜੇ ਤੁਸੀਂ ਚੁੰਗਣੀ ਦੇ ਨਾਲ ਪਿਲਾ ਰਹੇ ਹੋ ਤਾਂ ਉਹਦੇ ਵਿੱਚ ਬਾਈ ਜੀ ਜਿਹੜੇ ਨੇ ਡਾਇਰੈਕਟ ਗਾਂ ਦਾ ਦੁੱਧ ਚੰਗਾਉਣਾ, ਉਹ ਤਾਂ ਕੋਈ ਚੱਕਰ ਨਹੀਂ ਹੈਗਾ ਵੀ ਆਪਦਾ ਇੱਕ ਵਾਰੀ ਧਾਰਾ ਮਾਰੋ ਧਰਤੀ ਦੇ ਉੱਤੇ, ਜਿਹੜਾ ਉਹ ਕਿੱਲ ਵਗੈਰਾ ਹੁੰਦਾ ਕੱਢ ਕੇ ਤੇ ਉਹ ਬੱਚੇ ਨੂੰ ਦੁੱਧ ਚੰਗਾ ਦਿਓ। ਦੂਸਰੀ ਗੱਲ, ਜਿਹੜੇ ਬੱਚੇ ਮੰਨ ਕੇ ਚਲੋ ਨਵੇਂ ਫਾਰਮਰ ਹੁੰਦੇ ਆ ਜਾਂ ਚੁੰਘਣੀ ਦੇ ਨਾਲ ਕਿਸੇ ਤੋਂ ਮੰਨ ਲਓ ਵੀ ਦੁੱਧ ਪਿਆਉਣ ਲੱਗ ਜਾਂਦੇ ਆ, ਚੁੰਘਣੀ ਦਾ ਜਿਹੜਾ ਨਿੱਪਲ ਹੁੰਦਾ ਬਾਈ ਉਹ ਜ਼ਰੂਰ ਪਹਿਲਾਂ ਚੈੱਕ ਕਰਨਾ ਤੁਸੀਂ। ਉਹਦਾ ਜਿਹੜਾ ਸੁਰਾਖ ਹੁੰਦਾ ਗਾ, ਜਿਹੜੀ ਉਹਦੇ ਵਿੱਚ ਦੁੱਧ ਨਿਕਲਦਾ ਹੁੰਦਾ ਜਿੱਥੋਂ ਨਿੱਪਲ ਦੇ, ਉਹ ਜ਼ਰੂਰ ਚੈੱਕ ਕਰਨਾ ਵੀ ਉਹ ਜ਼ਿਆਦਾ ਮੋਟਾ ਨਹੀਂ ਹੋਣਾ ਚਾਹੀਦਾ, ਉਹ ਦੁੱਧ ਉਨਾ ਕੁ ਜਾਵੇ ਜਿੰਨਾ ਕਿ ਪਸ਼ੂ ਦਾ ਜਿਹੜਾ ਪ੍ਰੈਸ਼ਰ ਆ ਆਪਦੇ ਮੂੰਹ ਦੇ ਨਾਲ ਦੱਬ ਕੇ ਅੰਦਰ ਪੈ ਸਕੇ। ਇਹ ਨਾ ਹੋਵੇ ਵੀ ਜਿਹੜਾ ਉਹਦਾ ਸੁਰਾਖ ਆ ਜ਼ਿਆਦਾ ਵੱਡਾ ਵੀ ਦੁੱਧ ਉਹੀ ਬੇਹਿਸਾਬਾ ਹੀ ਜਾਈ ਜਾਵੇ। ਅਤੇ ਜਿਹੜੀ ਚੁੰਘਣੀ ਦੀ ਜਿਹੜੀ ਚੁੰਘਣੀ ਆਪਾਂ ਕੇਨ ਹੁੰਦਾ ਗਾ, ਉਹਨੂੰ ਜ਼ਿਆਦਾ ਉੱਪਰ ਨਹੀਂ ਉਠਾ ਕੇ ਰੱਖਣਾ, ਬਿਲਕੁਲ ਲੇਵਲ ਦੇ ਵਿੱਚ ਹੀ ਰੱਖਣਾ, ਕਿਉਂ ਜ਼ਿਆਦਾ ਉੱਪਰ ਉਠਾਵਾਂਗੇ ਤਾਂ ਵੀ ਦੁੱਧ ਜੇ ਤੁਹਾਡਾ ਨਿੱਪਲ ਖੁੱਲ੍ਹਾ ਹੈਗਾ ਤਾਂ ਦੁੱਧ ਅਨਲਿਮਟਿਡ ਜਾਊਗਾ, ਉਹਦੇ ਨਾਲ ਬੱਚੇ ਦਾ ਜਿਹੜਾ ਹੱਥ ਆਉਣ ਦੇ ਚਾਂਸ ਨਾ ਬਹੁਤ ਵੱਧ ਜਾਂਦੇ। ਇਹ ਚੀਜ਼ਾਂ ਦਾ ਤੁਸੀਂ ਖਿਆਲ ਰੱਖਣਾ ਹੈਗਾ। ਅਤੇ ਅੱਗੇ ਆ ਗਈ ਗੱਲ ਬਾਈ, ਜਿਹੜਾ ਨਾੜੂ ਆਉਂਦਾ, ਨਾੜੂ ਆ ਜਾਂਦਾ ਤੁਸੀਂ ਚਾਰ ਪੰਜ ਉਂਗਲਾਂ ਆਪਾਂ ਚਾਰ ਪੰਜ ਇੰਚ ਛੱਡ ਕੇ ਕੱਟ ਕੇ ਉਹਦੀ ਗੰਢ ਦੇ ਦਿਓ, ਜਾਂ ਇੱਕ ਹੋਰ ਤਰੀਕਾ ਹੈਗਾ ਜੇ ਆਪਣਾ ਬੀਟਾਡੀਨ ਦੇ ਨਾਲ ਉਹਨੂੰ ਤੁਸੀਂ ਚੰਗੀ ਤਰ੍ਹਾਂ ਇੱਕ ਕੌਲੀ ਦੇ ਵਿੱਚ ਪਾ ਕੇ ਉਹਨੂੰ ਡੁਬੋ ਕੇ ਇਸ ਤਰ੍ਹਾਂ, ਉਹਦੇ ਨਾਲ ਕੀ ਹੁੰਦਾ ਬੈਕਟੀਰੀਆ ਵਗੈਰਾ ਜਾਂ ਪਸ਼ੂ ਆ ਜਿਹੜਾ ਮੂੰਹ ਨਹੀਂ ਮਾਰਦਾ, ਉਹਦੇ ਨਾਲ ਵੀ ਨਾੜੂ ਦਾ ਜਿਹੜਾ ਜਿਹੜਾ ਸਹੀ ਰਹਿੰਦਾ ਗਾ, ਉਹਨੂੰ ਕੋਈ ਨੁਕਸਾਨ ਨਹੀਂ ਪਹੁੰਚਦਾ। ਫਿਰ ਉਸ ਤੋਂ ਬਾਅਦ ਬਾਈ ਜੀ ਬੱਚੇ ਨੂੰ ਤੁਸੀਂ ਬਾਹਰ ਕੱਢ ਲਿਓ, ਮੰਨ ਲਓ ਬਾਹਰ ਕੱਢਣ ਤੋਂ ਬਾਅਦ ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਪਿੰਜਰੇ ਦੇ ਵਿੱਚ ਰੱਖੋ, ਅਤੇ ਅਤੇ ਪਿੰਜਰੇ ਦੇ ਵਿੱਚ ਜਾਂ ਕੱਚੇ ਥਾਂ 'ਤੇ ਨਹੀਂ ਬੰਨ੍ਹਣਾ, ਮਿੱਟੀ ਤੋਂ ਉਹਨੂੰ ਬਚਾ ਕੇ ਰੱਖਣਾ, ਕਹਿਣ ਦਾ ਮਤਲਬ ਵੀ ਮਿੱਟੀ ਨਹੀਂ ਖਾਣੀ ਚਾਹੀਦੀ। ਸੋ ਬਾਈ ਜੀ ਫੇਰ ਆਉਂਦੀ ਹੈ ਦੁੱਧ ਦੀ ਗੱਲ ਵੀ ਦੁੱਧ ਆਪਾਂ ਕਿੰਨਾ ਕੁ ਪਿਆਉਣਾ ਚਾਹੀਦਾ। ਸੋ ਬੜਾ ਇਹਦੇ ਵਿੱਚ ਬਾਈ ਉਲਝਾ ਕੇ ਰੱਖਿਆ ਹੁੰਦਾ, ਕੋਈ ਕਹਿੰਦਾ ਜੀ ਚਾਰ ਲੀਟਰ ਦੁੱਧ ਪਿਆ ਰਹੇ ਹਾਂ, ਕੋਈ ਕਹਿੰਦਾ ਜੀ ਪੰਜ ਪਿਆ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਜਿੰਨਾ ਬੱਚੇ ਨੇ ਦੁੱਧ ਪੀਣਾ ਬਾਈ ਜੀ ਪਿਆ ਦਿਓ। ਢਾਈ ਤੋਂ ਲੈ ਕੇ ਤਕਰੀਬਨ ਸਾਢੇ ਤਿੰਨ ਲੀਟਰ ਤੱਕ ਜਿਹੜਾ ਬੱਚੇ ਦੀ ਕਪੈਸਿਟੀ ਹੈਗੀ ਆ ਵੀ ਦੁੱਧ ਪੀ ਲੈਂਦਾ ਗਾ, ਇੰਨਾ ਤੁਸੀਂ ਪਿਆ ਸਕਦੇ ਹੋ। ਢਾਈ ਲੀਟਰ ਤੋਂ ਪਲੱਸ ਸਾਢੇ ਤਿੰਨ, ਅਸੀਂ ਤਾਂ ਸਾਢੇ ਤਿੰਨ ਲੀਟਰ ਪਿਆਉਣੇ ਹੈਗੇ ਇੱਕ ਟਾਈਮ ਦਾ, ਵੀ ਦੋਨੇ ਡੰਗਾਂ ਦਾ ਹੋ ਗਿਆ ਸੱਤ ਲੀਟਰ। ਇਹਦੇ ਨਾਲ ਸੰਤੁਸ਼ਟੀ ਹੋ ਜਾਂਦੀ ਹੈ ਬੱਚੇ ਦੀ ਅਤੇ ਬਹੁਤ ਵਧੀਆ ਗਰੋਥ ਕਰਦਾ ਗਾ। ਇਸ ਤੋਂ ਘੱਟ ਤੁਸੀਂ ਦੁੱਧ ਨਹੀਂ ਦੇਣਾ ਹੈਗਾ, ਸਾਢੇ ਤਿੰਨ ਲੀਟਰ ਤਿੰਨ ਲੀਟਰ ਦੁੱਧ ਦੋਨੇ ਡੰਗਾਂ ਦਾ ਜ਼ਰੂਰ ਪਿਆਓ। ਅੱਗੇ ਗੱਲ ਆ ਗਈ ਡੀਵਰਮਿੰਗ ਦੀ ਬਾਈ ਜੀ। ਡੀਵਰਮਿੰਗ ਹੈ ਜਿਹੜੀ ਤੁਸੀਂ ਪੰਦਰਾਂ ਦਿਨਾਂ ਤੋਂ ਆਪਦੇ ਬੱਚੇ ਦੀ ਡੀਵਰਮਿੰਗ ਜ਼ਰੂਰ ਕਰਾਉਣੀ ਹੈਗੀ। ਮੜੱਪਾਂ ਵਾਲੀ ਜਿਹੜੀਆਂ ਕਹਿੰਦੇ ਦਵਾਈ ਹੈ, ਕੁਛ ਵੀ ਨਿਲਜਨ ਵਗੈਰਾ ਜਾਂ ਕੁਛ ਹੋਰ ਜਿੰਨੇ ਵੀ ਮੈਡੀਸਨਾਂ ਦੇ ਉੱਤੇ ਉਪਲਬਧ ਆ, ਉਹ ਤੁਸੀਂ ਦਵਾਈ ਦੇ ਨਾਲ ਇਹਦੀ ਡੀਵਰਮਿੰਗ ਜ਼ਰੂਰ ਕਰਨੀ ਹੈ। ਅੱਗੇ ਆ ਗਈ ਹੈ ਜਿਵੇਂ ਗਲੇ ਦੇ ਉੱਤੇ ਗੰਢਾਂ ਹੋ ਜਾਂਦੀਆਂ, ਗਲੇ ਦੇ ਉੱਤੇ ਗੰਢਾਂ ਖੂਨ ਦੀ ਕਮੀ ਦਾ ਕਾਰਨ ਹੈ। ਉਹਦੇ ਤੁਸੀਂ ਗਲੇ ਦੇ ਉੱਤੇ ਚੈੱਕ ਜਿਵੇਂ ਕਰਨੀ ਹੈਗੀ, ਉਸ ਨੂੰ ਦੱਸ ਦਿੰਦੇ ਹਾਂ, ਕਈ ਵਾਰੀ ਗੰਢਾਂ ਹੋ ਜਾਂਦੀਆਂ ਨੇ ਅਤੇ ਉਹਨੂੰ ਤੁਸੀਂ ਗਲੇ ਦੇ ਉੱਤੋਂ ਇਸ ਤਰ੍ਹਾਂ ਹੱਥ ਦੇ ਨਾਲ ਨਾ ਦੱਬ ਕੇ ਦੇਖਣਾ ਹੈਗਾ ਵੀ ਗੰਢ ਗੰਢਾਂ ਤਾਂ ਨਹੀਂ ਹੈਗੀਆਂ। ਜੇ ਗੰਢਾਂ ਹੈਗੀਆਂ ਤਾਂ ਬਾਈ ਜੀ ਤੁਸੀਂ ਡਾਕਟਰ ਨਾਲ ਕੰਟੈਕਟ ਕਰਕੇ ਜਿਹੜਾ ਵੀ ਮੈਡੀਸਿਨ ਹੈਗਾ ਉਹ ਲਵਾਓ, ਇਹ ਗੱਲ ਦਾ ਅਣਗਹਿਲੀ ਨਹੀਂ ਕਰਨੀ।
ਤੇ ਇਹਦਾ ਟਰੀਟਮੈਂਟ ਆ ਜਿਹੜਾ ਜ਼ਰੂਰ ਕਰਾਉਣਾ ਗਾ। ਤੇ ਬਾਕੀ ਜਦੋਂ ਆਪਾਂ ਬੱਚੇ ਨੂੰ ਦੁੱਧ ਵਗੈਰਾ ਪਿਆਉਣੇ ਆਗੇ ਚੁੰਗੜੀ ਦੇ ਨਾਲ, ਉਦੋਂ ਪਾਣੀ ਤੋਂ ਥੋੜ੍ਹਾ ਜਿਹਾ ਪਰਹੇਜ਼ ਰੱਖੋ। ਅੱਧਾ ਘੰਟਾ ਪਹਿਲਾਂ ਨਾ ਪਾਣੀ ਧਰੋ ਤੇ ਪਿਆਓ ਤੇ ਅੱਧਾ ਘੰਟਾ ਬਾਅਦ ਦੇ ਵਿੱਚ, ਕਿਉਂ ਦੁੱਧ ਪੀਣ ਦੇ ਨਾਲ ਜਦੋਂ ਕਈ ਵਾਰੀ ਬੱਚੇ ਨੂੰ ਨਹੀਂ ਪਤਾ ਹੁੰਦਾ, ਪਾਣੀ ਜ਼ਿਆਦਾ ਪੀ ਜਾਂਦਾ, ਉਹ ਜਿਹੜਾ ਫਿਰ ਢਿੱਡ ਆ ਨਾ ਉਹ ਫੁੱਟਬਾਲ ਦੀ ਤਰ੍ਹਾਂ ਫੁੱਲ ਜਾਂਦਾ ਗਾ ਤੇ ਬਦਹਜ਼ਮੀ ਵਾਲਾ ਕੰਮ ਹੋਣ ਲੱਗ ਜਾਂਦਾ। ਤੇ ਇੰਨੇ ਕੁ ਜਿਹੜਾ ਤੁਸੀਂ ਖਿਆਲ ਜ਼ਰੂਰ ਰੱਖਣੇ ਹੈਗੇ ਆ। ਤੇ ਇਸ ਤੋਂ ਹੋਰ ਵੀ ਜਿਹੜੀਆਂ ਤਰੀਕੇ ਹੈਗੇ ਉਹ ਆਪਾਂ ਇਸ ਤੋਂ ਬਾਅਦ ਦੱਸਾਂਗੇ। ਤਾਂ ਤੁਹਾਨੂੰ ਸਿਰਫ ਨਵ ਜੰਮੇ ਬੱਚੇ ਦੇ ਜਿਹੜਾ ਵੀ ਥੋੜ੍ਹੀ ਜਿਹੀ ਜਾਣਕਾਰੀ ਉਹ ਦਿੱਤੀ ਸੀ। ਕੁਛ ਕੁ ਵੀਰਾਂ ਦੇ ਕਮੈਂਟ ਆਏ ਸੀਗੇ, ਬਾਈ ਜੀ ਕਿਵੇਂ ਤੁਸੀਂ ਜਿਹੜੇ ਬੱਚੇ ਦੀ care ਆ ਜਾਂ ਪਰਵਰਿਸ਼ ਤੁਸੀਂ ਕਿਵੇਂ ਕਰਦੇ ਹੋ। ਅੱਗੇ ਬਾਈ ਜੀ ਹੋਰ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਸੋ ਇੱਕ ਤਾਂ ਸਮਾਂ ਘੱਟ ਹੁੰਦਾ ਪਸ਼ੂਆਂ ਦੇ ਵਿੱਚ, ਸਮਾਂ ਘੱਟ ਲੱਗਦਾ ਵੀਡੀਓ ਬਣਾਉਣ ਦਾ, ਤੇ ਕਿਉਂ ਇੱਧਰ ਵੀ ਇਹਨਾਂ ਦਾ ਵੀ ਧਿਆਨ ਰੱਖਣਾ ਹੁੰਦਾ ਤੇ ਵੀਡੀਓ ਬਣਾਉਣ ਦਾ ਆਪਣੇ ਕੋਲ ਟਾਈਮ ਘੱਟ ਹੁੰਦਾ ਗਾ। ਤੇ ਆਪਾਂ ਚਲੋ ਅੱਗੇ ਜੋ ਵੀ ਆਪਾਂ ਨੂੰ ਕੰਟੈਂਟ ਵਗੈਰਾ ਮਿਲਦੇ ਰਹਿੰਦੇ ਉਹ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੇ ਰਹਾਂਗੇ। ਤੇ ਆਪਣੇ ਚੈਨਲ ਰੜ੍ਹ ਫਾਰਮਿੰਗ ਫੈਨ ਨੂੰ ਜ਼ਰੂਰ।